ਮੇਰੇ ਅੰਮ੍ਰਿਤਸਰ ਸ਼ਹਿਰ ਤੇ ਜਿਹੜੇ ਸਾਡੇ ਐਡਜੋਇਨਿੰਗ ਰੂਰਲ ਏਰੀਆਜ਼ ਨੇ ਉਹਨਾਂ ਦੇ ਵਿੱਚ ਕੁਝ ਸਕੂਲਸ ਨੂੰ ਥ्रेटनिंग ਮੇਲਸ ਆਈਆਂ ਸੀਗੀਆਂ ਬਹੁਤ ਜਲਦੀ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੇ ਸੀਨੀਅਰ ਆਫਿਸਰਸ ਅਸੀਂ ਰਸ਼ ਕੀਤਾ ਔਰ ਸਾਰੇ ਕੈਂਪਸ ਸਿਕਯੁਰ ਕੀਤੇ ਐਂਟੀ ਸਬਟੋਟਿਕ ਪੁਆਇੰਟ ਆਫ 뷰 ਉਹਨਾਂ ਨੂੰ ਸਾਰਾ ਚੈੱਕ ਕੀਤਾ ਗਿਆ ਔਰ ਬਿਲਕੁਲ ਇਹ ਜਿਹੜੇ ਥ੍ਰੈਟਸ ਨੇ ਫਾਲਸ ਪਾਈਆਂ ਗਈਆਂ ਫਿਰ ਵੀ ਸਾਰੇ ਜਿਹੜੇ ਕੈਂਪਸ ਅਸੀਂ ਟੋਟਲੀ ਸਿਕਯੁਰ ਕੀਤੇ ਔਰ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਸਕੂਲ ਦੀ ਉਹਦੇ ਨਾਲ ਇਨ ਟੱਚ ਰਹੇ ਆ ਇਸ ਤੋਂ ਇਲਾਵਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਲੋਕਲ ਸਾਈਬਰ ਸਾਡਾ क्राइम पुलिस ਸਟੇਸ਼ਨ ਸਟੇਟ ਸਾਈਬਰ ਸੈੱਲ ਔਰ ਇਵਨ ਸੈਂਟਰਲ ਏਜੰਸੀਜ਼ ਦੀ ਹੈਲਪ ਅਸੀਂ ਲੈ ਰਹੇ ਆ ਸੋ ਥੈਟ ਇਹਨੂੰ ਜਲਦੀ ਤੋਂ ਜਲਦੀ ਕ੍ਰੈਕ ਕੀਤਾ ਜਾਵੇ ਪਾਸ ਜਿਹੜੀ ਹਿਸਟਰੀ ਹੈ ਉਹਦੇ ਵਿੱਚ ਅਨਫੋਰਚਨਟਲੀ ਪਹਿਲਾਂ ਜਦੋਂ ਇਹੋ ਜਿਹੇ ਮੇਲਸ ਆਈਆਂ ਸੀ ਕੁਝ ਸਕੂਲ ਤੇ ਵਿੱਚ ਉਦੋਂ ਆ ਸਾਡੇ ਜਿਹੜੇ ਸਟੂਡੈਂਟਸ ਸੀ ਉਹ ਵੀ ਸ਼ਾਮਲ ਵਿੱਚ ਪਾਏ ਗਏ ਸੀਗੇ ਉਹ ਅਸੀਂ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਸਾਰੇ ਕੇਸਸ ਨੂੰ ਕਰੈਕ ਕਰਨ ਲਗੇ ਔਰ ਮੈਂ ਦੂਸਰਾ ਸਾਰੇ ਸਿਟੀਜ਼ਨ ਨੂੰ ਸਾਰੇ ਪੇਰੈਂਟਸ ਨੂੰ ਔਰ ਟੀਚਰਸ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਟਾਈਮ ਵਚਨਬਾੰਦਾ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਮਹਿਫੂਜ਼ ਸਿਕਿਉਰ ਫੀਲ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਅਮਰਸਰ ਕਮਿਸ਼ਨਰ ਪੁਲਿਸ ਇਸ ਬਾਰੇ ਪੂਰੀ ਤਰ੍ਹਾਂ ਅਲਰਟਡ ਸਾਰੇ ਸੀਨੀਅਰ ਆਫਿਸਰਸ ਅਸੀਂ ਇਸ ਕੰਮ ਤੇ ਲੱਗੇ